ਵੀ ਅਸੀਂ ਤਾਂ ਇਹਦਾ ਕੰਮ ਕਰਨਾ ਨਹੀਂ, ਮੇਰੀ ਜੀ ਕਮਾਉਣ ਵਾਲਾ ਤਾਂ ਕੋਈ ਰਿਹਾ ਨਹੀਂ ਹੁਣ।
ਨੇ ਏਜੰਟ ਦੇ ਧੌਣ 'ਚ ਕਿੱਲਾ ਦੇ ਕੇ ਕਈ ਥਾਵਾਂ ਤੇ ਬਾਈ ਨਹੀਂ ਵੀ ਝੁਕੇ ਆ। ਮੈਂ ਹਰ ਇੱਕ ਮੋਰਚੇ ਤੇ, ਹਰ ਇੱਕ ਧਰਨੇ 'ਚ ਸ਼ਾਮਲ ਹੁੰਦਾ।
ਕੋਈ ਨਹੀਂ ਮੁੜ ਕੇ ਖੜਦਾ।
ਕੋਈ ਨਾ ਭੈਣੇ, ਦੇਖ ਆਪਣਾ ਜ਼ੋਰ ਤਾਣ ਲੱਗਿਆ ਹੋਇਆ, 2017 ਤੋਂ ਲੈ ਕੇ ਲੱਗਿਆ ਹੋਇਆ, ਅੱਜ ਤੱਕ ਪਤਾ ਨਹੀਂ ਕਿੰਨੇ ਕੁ ਪਰਚੇ ਦਰਜ ਹੋ ਗਏ।
ਝਾੜੂ ਵਾਲਿਆਂ ਨੂੰ ਬਾਈ ਸਵਾਲ ਕਰਿਆ ਤਾਂ ਉਹ ਕਹਿੰਦੇ ਤੁਸੀਂ ਅਕਾਲੀਆਂ ਤੋਂ ਕਰਾਓ ਕੰਮ। ਜੇ ਅਕਾਲੀਆਂ ਨੂੰ ਕਿਹਾ, ਮੇਰਾ ਮੁੰਡਾ ਤੇ ਨੂੰਹ ਮੁੱਕ ਗਿਆ ਸੀ, ਉਹ ਕਹਿੰਦੇ ਇਹੋ ਜਿਹੇ ਤਾਂ ਮਰਦੇ ਹੀ ਰਹਿੰਦੇ ਆ। ਤੇ ਕੀ ਕਰੀਏ ਹੁਣ, ਕਿਹਦੇ ਨਾਲ ਖੜੀਏ, ਦਿਲ ਟੁੱਟ ਜਾਂਦੇ ਆ।
ਬੇਬੇ ਗੱਲ ਦੇਖੋ, ਗੱਲ ਪਤਾ ਕੀ ਹੈ, ਇਹੀ ਤਾਂ ਗੱਲ ਆ, ਇਹੀ ਤਾਂ ਸਮੱਸਿਆ ਹੈ ਨਾ।
ਸਾਡੇ ਤਾਂ
ਮੈਂ ਇਹ ਗੱਲ ਕਹਿਣਾ ਵੀ ਇਸ ਸਮੱਸਿਆ ਦਾ ਹੱਲ ਆਪਾਂ ਆਪਣੇ ਥੋੜਾ ਜਿਹਾ ਆਪਣੇ ਚੇਤਨ ਕਰਕੇ ਲੱਭੀਏ।
ਇੱਕੋ ਹੀ ਸੀ ਵਿਚਾਰੀ ਦੇ, ਦੋਨਾਂ ਜੀਆਂ ਦੀ ਇੱਕੋ ਹੀ।
ਨਸ਼ੇ ਨਾਲ ਹੋ ਗਿਆ?
ਨਹੀਂ ਜੀ, ਐਕਸੀਡੈਂਟ। ਨਸ਼ਾ ਤਾਂ ਕਰਦਾ ਹੀ ਨਹੀਂ ਸੀ ਮੁੰਡਾ, ਬਹੁਤ ਸਿਆਣਾ ਸੀਗਾ।
ਛੋਟੀ ਸੀ ਵਿਚਾਰਾ ਉਮਰ।
2 ਮਹੀਨੇ ਹੋਏ ਸੀ ਵਿਆਹ ਨੂੰ। ਬਹੁਤ ਨਾਲੇ ਜ਼ੋਰ ਲਾਏ, ਖੜੇ ਵੀ ਉਹ ਪਾਰਟੀ ਨਾਲ ਵਾਧੂ। ਤੇ ਹਰਸਿਮਰਤ ਨੇ ਆਪ ਕਿਹਾ, ਕਹਿੰਦੀ ਇਹ ਤਾਂ ਮਰਦੇ ਹੀ ਰਹਿੰਦੇ ਆ, ਕਹਿੰਦੀ ਕੀ ਕਰੀਏ ਅਸੀਂ। ਤੇ ਫਿਰ ਹੁਣ ਖੜਨ ਨੂੰ ਕਿਹਦੇ ਨਾਲ ਖੜੀਏ, ਕਿਹਤੇ ਯਕੀਨ ਕਰੀਏ?
ਦੇਖੋ, ਮੈਂ ਅਸਲ ਦੇ ਵਿੱਚ ਪਤਾ ਕੀ ਕਹਿਣਾ, ਮੇਰਾ ਨਾ ਬੋਲਦੇ ਨਾ ਮੂੰਹ ਥੱਕ ਜਾਂਦਾ। ਮੈਂ ਸਾਰਾ ਕੁਝ ਨਹੀਂ, ਸਾਰਾ ਕੁਝ ਬੋਲ ਕੇ ਦੱਸਾਂ ਫਿਰ ਤਾਂ ਮੈਂ ਸਾਰਾ ਦਿਨ ਲੱਗ ਜਾਂਦਾ, ਹਨਾ। ਪਰ ਗੱਲ ਅਸਲ ਦੇ ਵਿੱਚ ਇਹ ਆ ਕਿ ਅਸੀਂ ਕੀ ਕਰੀਏ ਨਾ, ਜੇ ਤੁਸੀਂ ਦੇਖੋ, ਤੁਸੀਂ ਇਹ ਚੀਜ਼ ਸੋਚੋ ਵੀ ਅਸੀਂ ਇਹਨਾਂ ਨੂੰ ਵਾਰ-ਵਾਰ ਮੌਕੇ ਦੇਣਾ। ਹਰਸਿਮਰਤ ਕੌਰ ਕਾ ਜਿਹੜਾ ਉਹਦਾ ਸਹੁਰਾ ਪੰਜ ਵਾਰੀ ਮੁੱਖ ਮੰਤਰੀ ਚੁਣਤਾ। ਹੁਣ ਜਿਹਨਾਂ ਨੂੰ ਇਹ ਹੁੰਦਾ ਵੀ ਪਤਾ ਵੀ ਸਾਨੂੰ ਵੋਟਾਂ ਪਾ ਦੇਣਗੇ, 2 ਕੁ ਮਹੀਨੇ ਆ ਕੇ ਡਰਾਮੇ ਕਰਨੇ ਆ। ਅਸਲ ਦੇ ਵਿੱਚ ਲੋਕਾਂ ਦੇ ਵਿੱਚ ਰਹਿਣ, ਲੋਕਾਂ ਦੇ ਵਿੱਚ ਰਹਿ ਕੇ ਮਸਲੇ ਹੱਲ ਕਰਨ, ਹਨਾ। ਜੇ ਤੁਸੀਂ ਲੋਕਾਂ ਦੇ ਵਿੱਚ ਫਿਰੋਗੇ, ਲੋਕਾਂ ਦੇ ਵਿੱਚ ਸਮੱਸਿਆਵਾਂ ਨੂੰ ਸਮਝੋਗੇ। ਹੁਣ ਐਮਐਲਏ ਹੈ, 170 ਕੁ ਪਿੰਡ ਨੇਗੇ ਇੱਥੇ, ਜੇ ਘੱਟੋ ਘੱਟ 3 ਦਿਨ ਪਿੰਡਾਂ ਦੇ ਵਿੱਚ ਫਿਰੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝੇ, ਬੈਠੇ ਬੈਠ ਕੇ ਕੰਮ ਕਰੇ, ਪਰ ਜਿੱਤਦੇ ਨੇਗੇ, ਜਿੱਤ ਕੇ ਤਾਂ ਮੁੜ ਕੇ ਆਉਣਾ ਨਹੀਂ ਹੈਗਾ, ਹਨਾ। ਮੈਂ ਤੁਹਾਨੂੰ ਆਪਣੀ ਗੱਲ ਕਹਿ ਸਕਦਾ, ਮੈਂ ਕਿਸੇ ਦੀ ਗੱਲ ਨਹੀਂ ਕਰ ਸਕਦਾ। ਮੈਂ ਇੱਕ ਦਿਨ ਹੀ ਬਹਿਣਾ। ਹੁਣ ਇੰਨਾ ਪ੍ਰਮਾਤਮਾ ਦੀ ਕਿਰਪਾ ਨਾਲ ਕਰਨ ਕਰਾਉਣ ਵਾਲਾ ਦੇਖ, ਪ੍ਰਮਾਤਮਾ ਤਾਕਤ ਬਖਸ਼ਦਾ, ਪ੍ਰਮਾਤਮਾ ਬਖਸ਼ਦਾ, ਹਨਾ। ਕੋਈ ਨਾ ਕੋਈ ਨਾ, ਤਾਕਤ ਪ੍ਰਮਾਤਮਾ ਬਖਸ਼ਦਾ। ਮੈਂ ਦੇਖ ਲਓ ਆਪਣੀ ਹਿੱਕ ਦੇ ਜ਼ੋਰ ਨਾਲ ਮਸਲੇ ਹੱਲ ਕਰਵਾਏ ਨੇ, ਲੋਕਾਂ ਨੇ ਲੜ ਲੜ ਕੇ ਮਸਲੇ ਹੱਲ ਕਰਵਾਏ ਨੇ, ਹਨਾ। ਤੇ ਮੈਂ ਹੋਰ ਪਿੰਡਾਂ ਦੇ ਵਿੱਚ ਵੀ ਜਾਣਾ। ਬਹੁਤ ਦੁੱਖ ਦੀ ਗੱਲ ਆ, ਹਨਾ, ਜਿਹਦਾ ਚੜ੍ਹਦੀ, ਜਿਹਦੇ ਕੋਲ, ਜਿਹਦਾ ਪੁੱਤ ਹੀ ਚਲਾ ਗਿਆ, ਰਹਿ ਕੀ ਗਿਆ? ਕੁਝ ਨਹੀਂ ਰਹਿੰਦਾ, ਹਨਾ।
ਆਹ ਝਾੜੂ ਵਾਲਿਆਂ ਦੇ ਲਾਇਆ ਜੀ, ਇਹਨਾਂ ਨੇ ਜਰਕਤ ਨੇ ਕਹਿਤਾ, ਕਹਿੰਦੇ ਵੀ ਅਸੀਂ ਤਾਂ ਇਹਦਾ ਕੰਮ ਕਰਨਾ ਨਹੀਂ, ਮੇਰੀ ਇੱਕੋ ਹੀ ਬੇਟੀ ਰਹਿ ਗਈ ਜੀ, ਕਮਾਉਣ ਵਾਲਾ ਤਾਂ ਕੋਈ ਰਿਹਾ ਨਹੀਂ ਹੁਣ।
ਖਤਮ ਆ ਸਾਰਾ ਕੁਝ। ਹਾਂ।
ਕਮਾਉਣ ਵਾਲਾ ਕੌਣ ਆ? ਅਸੀਂ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਮਾੜੀ ਮੋਟੀ ਨੌਕਰੀ ਮਿਲ ਜੇ ਤਾਂ ਕਹਿੰਦੇ ਵੀ ਅਸੀਂ
ਨੌਕਰੀਆਂ ਦੀ ਜਿਹੜੀ ਗੱਲ ਆ, ਸੁਣ ਲਓ ਧਿਆਨ ਨਾਲ ਗੱਲ। ਅਸੀਂ ਕੀ ਕਰਿਆ, ਅਸੀਂ ਨਾ ਪਿਛਲੀਆਂ ਸਰਕਾਰਾਂ ਕੋਲੇ ਵੀ ਗਏ ਸੀਗੇ, ਡੋਮਿਸਾਈਲ ਤੇ ਬੋਨਾਫਾਈਡ ਲਾਗੂ ਕਰੋ ਵੀ ਜਿਹੜੀਆਂ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਹੀ ਨੌਕਰੀਆਂ ਮਿਲਣ। ਸਾਡੇ ਨੌਜਵਾਨ ਧੱਕੇ ਖਾਈ ਜਾਂਦੇ ਨੇ, ਬਾਹਰ ਵਾਲੇ ਇੱਥੇ ਆ ਕੇ ਨੌਕਰੀਆਂ ਲਈ ਜਾਂਦੇ ਨੇਗੇ, ਬਾਹਰ ਵਾਲੇ ਇੱਥੇ ਆ ਕੇ ਨੌਕਰੀਆਂ ਲਈ ਜਾਂਦੇ ਨੇ। ਇਹਨਾਂ ਨੂੰ ਇਹ ਚੀਜ਼ਾਂ ਵੱਲ ਤਾਂ ਕਿਤੇ ਗੌਰ ਕਰਦੇ ਨਹੀਂ ਮਾਂ ਦੇ ਪੁੱਤ ਇਹ। ਹਾਂ, ਠੀਕ ਆ ਭੈਣੇ, ਕਿਤੇ ਫਿਰ ਪਰਮਾਤਮਾ ਸੁੱਖ ਰੱਖੇ, ਸਾਰੇ ਪਿੰਡਾਂ ਦੇ ਵਿੱਚ ਜਾਣਾ। ਤੁਸੀਂ ਕਿਤੇ ਮੇਰੀ ਕੋਈ ਕਿਤੇ ਕਮੀ ਆ ਜਾਂ ਕਿਤੇ ਮੈਂ ਵਿਕਿਆ ਜਾਂ ਕਿਤੇ ਝੁਕਿਆ, ਤਾਂ ਤੁਸੀਂ ਮੇਰੇ ਛਿੱਤਰ ਮਾਰ ਸਕਦੇ ਹੋ। ਮੈਂ ਤਾਂ ਆਪਣੇ ਸਾਰੇ ਪੰਜਾਬ ਦੇ ਲੋਕਾਂ ਦੇ ਵਿੱਚ ਐਵੇਂ ਹੀ ਜਾਣਾ ਹੁੰਦਾ, ਹਨਾ। ਠੀਕ ਹੈ, ਜਿੰਨੇ ਕੁ ਜੋਗਰਾ ਮੈਂ ਮਜ਼ਦੂਰਾਂ ਦੀ ਗੱਲ ਕਰਦਾ, ਪੰਜ ਪੰਜ ਨੌਜਵਾਨ ਮੈਂ ਅਰਮੀਨੀਆ ਤੋਂ ਮੰਗਵਾਏ ਨੇ ਏਜੰਟ ਦੇ ਧੌਣ 'ਚ ਕਿੱਲਾ ਦੇ ਕੇ। ਕਈ ਥਾਵਾਂ ਤੇ ਬਾਈ ਨਹੀਂ ਵੀ ਕੰਮ ਕਰਾਏ ਜਾਂਦੇ, ਹਨਾ। ਅੱਜ ਤੱਕ ਦਾ ਜਿੰਨਾ ਵੀ ਕਿਤੇ ਕੰਮ ਕਰਿਆ, ਕੋਈ ਇਹ ਨਹੀਂ ਕਹਿ ਸਕਦਾ ਵੀ ਕੋਈ ਕਿਸੇ ਅੱਗੇ ਝੁਕੇ ਆ। ਮੈਂ ਹਰ ਇੱਕ ਮੋਰਚੇ ਤੇ, ਹਰ ਇੱਕ ਧਰਨੇ 'ਚ ਸ਼ਾਮਲ ਹੁੰਦਾ।
ਹਨਾ। ਧੰਨਵਾਦ ਤੁਹਾਡਾ, ਤੁਸੀਂ ਸਾਥ ਦਿੱਤਾ। ਚੰਗਾ ਭੈਣੇ, ਕਿਤੇ ਫੇਰ ਮਿਲਦੇ ਆ, ਪ੍ਰਮਾਤਮਾ ਨੇ ਦਰਸ਼ਨ ਕਰਾਏ, ਠੀਕ ਹੈ, ਫਿਰ ਕਰਾਂਗੇ। ਚੰਗਾ।